ਪਤਾ ਨੀ ਕਿੱਧਰ ਜਾਂਦਾ ਬਣਿਆ ਠਣਿਆ।
ਕਿਵੇਂ ਆ?
ਕਿਉਂ ਵਿਹਲੜੋ,
ਵਧੀਆ ਵਧੀਆ।
ਵਧੀਆ ਜਮਾ।
ਇੱਥੇ ਹੀ ਬੈਠੇ ਰਹਿੰਦੇ ਹੋ ਸਾਰਾ ਦਿਨ ਓਏ।
ਹੋਰ ਫਿਰ ਕਰੀਏ ਕੀ, ਇੱਥੇ ਹੀ ਨਜ਼ਾਰੇ ਲਈਏ।
ਹੋਰ ਕਰੀਏ ਕੀ, ਵਿਹਲੇ ਆ।
ਕੰਮ ਕੁੰਮ ਕਰ ਲੋ ਕੋਈ।
ਕੀ ਕੰਮ ਕਰੀਏ?
ਵੀਹ ਕੰਮ ਨੇ ਤੇ ਮੈਂ ਨੌਕਰੀ ਲੈਣ ਚੱਲਿਆ, ਅੱਜ ਦਵਾ ਕੇ ਲਿਆਵਾਂ।
ਉਹ ਨੌਕਰੀ ਨੂਕਰੀ ਕੀ ਕਰਾਂ ਕਰਕੇ ਯਾਰ। ਮੈਂ
ਮੈਂ ਯਾਰ ਨੱਬੇ ਪਰਸੈਂਟ ਨੰਬਰ ਆਏ ਨੇ ਮੇਰੇ।
ਉਹ ਨੱਬੇ ਨੁੱਬੇ ਕਿਹਨੇ ਪੁੱਛਣਾ ਯਾਰ ਇੱਥੇ। ਹੋਰ
ਮੈਂ ਬੀਏ ਕਰੀ ਬੈਠਾ ਇੱਥੇ।
ਫੇਰ
ਚੁੱਲ੍ਹੇ 'ਚ ਲਾਤੇ ਸਾਰੇ ਹੁਣ ਕਾਗਜ਼ ਪੱਤਰ।
ਫਿਰ ਵੀ ਚੁੱਲ੍ਹੇ 'ਚ ਕਿਉਂ ਲਾਇਆ? ਨੌਕਰੀਆਂ ਲੈਣੀਆਂ ਸੀ, ਕਿਉਂ ਨਹੀਂ ਮਿਲਦੀ?
ਮਿਲਦੀ ਨੀ।
ਆਹ ਦੇ ਮੈਂ ਲੈ ਕੇ ਆਊਂ ਅੱਜ, ਦਵਾ ਕੇ ਲਿਆਵਾਂ ਅੱਜ।
ਪੈਸਾ ਭਾਲਦੇ ਨੇ ਸਾਰੇ ਕਿਤੇ, ਹੁਣ ਕਿੱਥੋਂ ਪੈਸਾ ਦਈਏ ਉਹਨਾਂ ਨੂੰ, ਕਿੰਨਾ ਕੁ ਦੇਈ ਚੱਲੀਏ।
ਪੈਸਾ ਭਾਲਦੇ ਨੇ।
ਉਹ ਪੈਸਾ ਤਾਂ ਕਿਉਂ, ਟੈਲੈਂਟ ਦੇਖਦਾ ਅਗਲਾ।
ਉਹ ਕਿਹੜਾ ਟੈਲੈਂਟ?
ਟੈਲੈਂਟ ਸਾਰਾ ਟੈਲੈਂਟ ਦਿਖਾਤਾ।
ਉਹ ਤੁਹਾਡੀਆਂ ਤਾਂ ਉਹੀ ਗੱਲਾਂ, ਸਾਰਾ ਨਸ਼ੇ 'ਚੋਂ ਤਾਂ ਬਾਹਰ ਆ ਜਾ ਕਰੋ ਕਿਸੇ ਵੇਲੇ।
ਉਹ ਨਜ਼ਾਰੇ ਲਈ ਆ ਜ਼ਿੰਦਗੀ ਦੇ।
ਨਸ਼ੇ 'ਚ ਹੁਣ ਕਰੀਏ ਕੀ, ਵਿਹਲੇ ਆ ਹੁਣ, ਨਸ਼ੇ 'ਚ ਲੱਗਣਾ ਪੈਂਦਾ ਗਾ।
ਆ ਤੁਹਾਡੇ ਨਾਲੋਂ ਵਧੀਆ ਤਾਂ ਮੈਂ ਬਚ ਗਿਆ, ਜਿਹੜਾ ਨਸ਼ੇ 'ਚ ਤਾਂ ਨਹੀਂ ਪਿਆ ਮੈਂ।
ਉਹ ਤੂੰ ਸਾਡੇ ਨਾਲ ਚੱਲ, ਤੈਨੂੰ ਜ਼ਿੰਦਗੀ ਦੇ ਨਜ਼ਾਰੇ ਦਵਾਈਏ।
ਉਹ ਤੁਹਾਡੀ ਜ਼ਿੰਦਗੀ ਦੇ ਨਜ਼ਾਰੇ ਦੇਖੀ ਜਾਂਦਾ ਮੈਂ, ਤੁਸੀਂ ਆਪਦੇ ਕੰਨੀ ਦੇਖੋ, ਮੇਰੇ ਕੰਨੀ ਦੇਖੋ ਨਾਲੇ।
ਉਹ ਲੈ ਯਾਰ, ਉਹ ਤੂੰ ਸਾਡੇ ਨਾਲ ਚੱਲ ਤਾਂ ਵੜ।
ਤੂੰ ਸਾਡੇ ਨਾਲ ਚੱਲ ਤਾਂ ਸਹੀ, ਤੈਨੂੰ ਇੱਕ ਵਾਰੀ ਜਹਾਜ਼ ਤੇ ਚੜਾ ਕੇ ਲਿਆਈਏ।
ਉਹ ਤੁਹਾਡੇ ਨਾਲ ਜਾ ਕੇ ਮੈਂ ਕੀ ਕਰੂੰਗਾ?
ਓਏ ਆ ਆ, ਚੱਲ ਵੜਦੇ ਇੱਧਰ।
ਉਹ ਮੈਂ ਨਹੀਂ ਜਾਂਦਾ ਬਈ, ਮੈਂ ਇੰਟਰਵਿਊ ਦੇਣ
ਹੋਰ ਆ
ਉਹ ਇੰਟਰਵਿਊ ਕੀ ਕਰੇਗਾ ਯਾਰ, ਤੂੰ ਕਰਕੇ ਆ ਯਾਰ, ਚੱਲਦੇ ਆ।
ਜਾਣਾ, ਲੇਟ ਹੋਈ ਜਾਣਾ।
ਆ ਜਾ।
ਨਾ ਨਾ ਬਈ, ਉਹ ਬਈ ਮੈਂ ਗਾਹਾਂ ਜਾਣਾ ਯਾਰ।
ਆਇਆ ਆਇਆ, ਚੱਲ ਆਇਆ ਯਾਰ, ਬੈਠੀ ਯਾਰ, ਚੱਲ ਚੱਲ। ਉਹ ਨਹੀਂ ਚੱਲ ਯਾਰ, ਓਏ ਕੀ ਕਰੇਗਾ ਗਾਹਾਂ ਜਾ ਕੇ ਯਾਰ, ਤੂੰ ਸਾਡੇ ਨਾਲ ਚੱਲ, ਤੈਨੂੰ ਨਜ਼ਾਰਾ ਦਵਾਵਾਂ ਜ਼ਿੰਦਗੀ ਦਾ।
ਹੋਰ
ਉਹ ਲੈ ਕੇ ਕਿੱਥੇ ਜਾਓਗੇ?
ਉਹ ਤੂੰ ਚੱਲ ਤਾਂ ਸਹੀ, ਤੈਨੂੰ ਲੈ ਕੇ ਜਾਵਾਂਗੇ ਪਾਸੇ।
ਤੈਨੂੰ ਕਿਤੇ ਤਾਂ ਲੈ ਕੇ ਚੱਲਾਂਗੇ।
ਉਹ ਹੁਣ ਆਪਾਂ ਦੇ ਯਾਰ, ਉਹ ਵੇਚ ਆਇਆ ਕਿਤੇ ਜਾ
ਉਹ ਨਹੀਂ
ਉਹ
ਕੇ।
ਨਹੀਂ, ਵੇਚ ਕੇ ਨਹੀਂ ਆਉਂਦੇ।
ਨਹੀਂ, ਚੱਲ ਤੂੰ ਸਾਡੇ ਨਾਲ ਚੱਲ ਮਾੜਾ ਜਿਹਾ, ਝੂਟਾ ਦਵਾਈ।
ਤੂੰ ਚੱਲ ਤਾਂ ਸਹੀ, ਤੈਨੂੰ ਸੁਰਗਾਂ ਦਾ ਝੂਟਾ ਦਵਾ ਕੇ ਲਿਆਉਣੇ ਆ।
ਉਹ ਇੱਥੇ ਕੀ ਕਰਨਾ ਹੁਣ?
ਉਹ ਕੁਛ ਕਰਾਂਗੇ, ਆਇਆ ਮਾੜਾ ਅੰਦਰ ਚੱਲੀਏ।
ਓਏ ਅੰਦਰ ਨੂੰ ਮੈਂ ਮੈਨੂੰ ਗਲਤ ਸਮਝੀ ਜਾਂਦੇ ਤੁਸੀਂ ਯਾਰ, ਮੈਂ ਕਿਉਂ ਜਾਵਾਂ ਅੰਦਰ?
ਉਹ ਨਹੀਂ ਕੋਈ ਗਲਤ ਨਹੀਂ ਯਾਰ, ਤੂੰ ਆ ਤਾਂ ਜਾ, ਤੂੰ ਸਟੈਂਡ ਤਾਂ।
ਉਹ ਬਈ ਮੈਂ ਨਹੀਂ ਜਾਂਦਾ, ਮੈਂ ਤਾਂ ਨੌਕਰੀ ਲੈ ਕੇ ਆਉਣੀ ਹੈਗੀ।
ਉਹ ਨਹੀਂ ਕੋਈ ਨੌਕਰੀ ਲਵਾਂਗੇ, ਬਾਅਦ ਚ ਚੱਲ ਵੜਾਂਗੇ, ਪਹਿਲਾਂ ਸਾਡੇ ਨਾਲ ਚੱਲ ਅੰਦਰ।
ਉਹ ਯਾਰ ਬਈ ਤੁਸੀਂ ਤਾਂ ਵਿਹਲੇ ਹੋ ਯਾਰ, ਤੁਸੀਂ ਬਾਅਦ ਚੋਂ ਯਾਰ, ਮੈਂ ਜਾਂਦਾ ਯਾਰ ਆਪਦਾ।
ਉਹ ਨਹੀਂ ਵਿਹਲੇ ਯਾਰ ਅਸੀਂ ਵੀ, ਆਇਆ ਮਾੜਾ ਜਾ, ਐਂ ਕੀ ਹੁੰਦਾ ਗਾ, ਆ ਜਾ।
ਆ ਜਾ, ਪੰਜ ਮਿੰਟਾਂ ਦਾ ਹੀ ਕੰਮ ਆ।
ਇੱਕ ਤਾਂ ਭੈਣ ਦੇ ਯਾਰ ਉਹ ਨਾਲ ਰਹਿੰਦੇ ਹੋਗੇ ਤਾਂ ਮੋਹ
ਆ ਜਾ
ਹੋਰ ਆ ਜਾ ਆ ਜਾ ਆ ਜਾ ਆ ਜਾ,
ਮਾਰ ਜਾਂਦਾ ਤੁਹਾਡਾ।
ਆ ਜਾ।
ਸਟੈਂਡ ਲਾ।
ਪੇਪਰ ਵਧੀਆ ਦੇ ਕੇ ਆਵੇਂਗਾ ਤੂੰ।
ਹਾਂ
ਉਹ ਪੇਪਰ ਤਾਂ ਦੇਈ ਖੜਾ ਮੈਂ।
ਆ ਜਾ।
ਓਏ ਊਂ ਤਾਂ ਨਹੀਂ ਕੋਈ ਗਲਤ ਕੰਮ ਕਰਦੇ,
ਕੋਈ ਚੰਗਾ ਕੰਮ ਕਰਦੇ।
ਨਾ ਨਾ, ਇਹ ਤੇਰੇ ਨਾਲ ਦੂਜਾ ਕੰਮ ਥੋੜੀ ਕਰਾਂਗੇ ਅਸੀਂ।
ਤੁਹਾਡਾ ਭਰੋਸਾ ਵੀ ਨਹੀਂ ਕੋਈ। ਓਏ ਆ ਕਿੱਧਰ ਲਿਆ ਯਾਰ?
ਉਹ ਗਰਾਊਂਡ 'ਚ ਲੈ ਕੇ ਆਏ ਆ।
ਓਏ ਆ ਗਰਾਊਂਡ ਹੈਗਾ ਯਾਰ, ਗਰਾਊਂਡ ਤਾਂ ਉਹ ਰਹਿ ਗਿਆ ਪਿੱਛੇ।
ਓਏ ਆਪਣਾ ਗਰਾਊਂਡ ਇੱਧਰ ਰਹਿ ਗਿਆ।
ਓ ਯਾਰ ਇੱਥੇ ਕਿਹੜੀਆਂ ਜੰਗਾਂ ਲੜਦੇ ਹੋ ਤੁਸੀਂ?
ਉਹ ਅਸੀਂ ਜੰਗਾਂ ਹੀ ਲੜਦੇ ਆ।
ਤੂੰ ਇੱਥੇ ਪੰਜ ਮਿੰਟ ਤਾਂ ਬੈਠ, ਤੂੰ ਇੱਥੇ ਤੈਨੂੰ ਨਜ਼ਾਰਾ ਦਿਖੀ ਆਉਂਦਾ, ਇੱਥੇ ਸੁਰਗਾਂ 'ਚ ਹੀ ਜਾਵੇਂਗਾ ਜਮਾ।
ਉਹ ਪ-
ਉਹ ਮੈਂ ਪੰਜ ਮਿੰਟ ਕਿਉਂ ਬੈਠਣਾ, ਮੇਰੀ ਨੌਕਰੀ ਲੰਘ ਜੂ।
ਨੌਕਰੀ ਕਿਵੇਂ ਲੰਘ ਜੂ? ਪੇਪਰ ਤਾਂ ਅਸਲੀ ਇੱਥੇ ਹੈਗਾ,
ਪੰਜ
ਕਿਹੜਾ ਪੇਪਰ ਆ?
ਤੈਨੂੰ ਪੇਪਰ ਦਵਾਉਣ ਭੇਜਾਂਗੇ।
ਉਹ ਮੇਰੀ ਗੱਲ ਸੁਣ ਲਓ ਆੜੀ, ਮੇਰੇ ਮਾਂ ਪਿਓ ਨੂੰ ਮੇਰੇ ਤੇ ਪੂਰਾ ਮਾਣ ਹੈ।
ਉਹ ਸਾਡੇ ਤੇ ਵੀ ਮਾਣ ਆ।
ਸਾਡੇ ਤੇ ਵੀ ਫੁੱਲ ਆ।
ਉਹ ਫਿਰ ਤੁਸੀਂ ਤਾਂ ਨਸ਼ਾ ਕਰਦੇ ਹੋ, ਮੈਂ ਨਸ਼ਾ ਥੋੜੀ ਕਰਦਾ।
ਉਹ ਤੂੰ ਪੰਜ ਮਿੰਟ ਉੱਥੇ ਬੈਠ, ਤੈਨੂੰ ਜਹਾਜ਼ ਚੜਾਈ ਲੈ।
ਉਹ ਯਾਰ ਤੁਸੀਂ ਊਂ ਨਾ ਮੈਨੂੰ ਹੋਰ ਕਿਸੇ ਪੁੱਠੇ ਪੰਗੇ 'ਚ ਪਾ ਦਿਓ।
ਉਹ ਨਹੀਂ ਲਾਉਂਦੇ, ਤੂੰ ਬੈਠ ਸਾਡੇ ਨਾਲ।
ਨਹੀਂ ਪਾਉਂਦੇ। ਤੂੰ ਪੰਜ ਮਿੰਟ ਇੱਥੇ ਬੈਠ ਤਾਂ ਸਹੀ, ਪੰਜ ਮਿੰਟਾਂ ਦੀ ਕੰਮ ਆ ਤੇਰੇ ਕੋਲੇ ਹੁਣ ਆਏ ਬਸ।
ਆ ਜਾ।
ਮੈਂ ਤਾਂ ਬਹਿ ਜਾਨਾ ਹੁਣ, ਨਾ ਘੁੱਗਾ ਚਿੱਤ ਕਰਾ ਦਿਓ ਉਰੇ।
ਨਹੀਂ ਕਰਾਉਂਦੇ ਬਸ।
ਹੁਣ ਕਰੋਗੇ ਕੀ ਤੁਸੀਂ?
ਉਹ ਕੁੱਕ ਕਰਾਂਗੇ, ਪੰਜ ਮਿੰਟ ਬੈਠ।
ਪਰ ਕਰੋ ਤਾਂ ਸਹੀ, ਕੀ ਕਰੋਗੇ ਮੈਂ ਵੀ ਦੇਖਾਂ।
ਉਹਦੇ ਕਰਨ ਲੱਗ ਗਿਆ ਬਸ, ਪੰਜ ਮਿੰਟਾਂ ਦੀ ਖੇਡ ਆ।
ਬਸ ਲੱਗ ਗਿਆ, ਪੰਜ ਮਿੰਟਾਂ ਦੀ ਕੰਮ ਆ।
ਜਹਾਜ਼ ਚੜੀ ਲੈ, ਤੂੰ ਨੌਕਰੀ ਟੋਕਰੀ ਭੁੱਲ ਹੀ ਜਾਏਗਾ, ਸਵਾਦ ਹੀ ਲਏਗਾ ਜ਼ਿੰਦਗੀ ਦਾ।
ਹੋਰ ਪਹਿਲਾ ਪੇਪਰ ਇੱਥੇ ਹੀ ਦੇ ਕੇ ਗਏ ਸੀ ਅਸੀਂ ਵੀ।
ਆਹਾ ਓਏ ਆਹ ਤੁਸੀਂ ਉਹ ਗੋਲੀ ਜੀ ਵੱਟੋਗੇ ਤੁਸੀਂ ਉਹ।
ਹੋਰ ਦੇਸੀ ਗੋਲੀ ਵੱਟਾਂਗੇ ਹੁਣ, ਖੜ ਜਾ।
ਓਏ ਇਹ ਨਹੀਂ ਮੈਂ ਪੀਂਦਾ ਬਈ, ਇਹਦਾ ਨਸ਼ਾ ਗਾ।
ਉਹ ਜਾਰੀ ਆ, ਪੀਵਾਂਗੇ ਯਾਰ।
ਲੈ ਇਹ ਕਾਹਦੀ ਯਾਰੀ ਹੋਈ ਭੈਣ, ਤੁਸੀਂ ਤਾਂ ਮੈਨੂੰ ਨਸ਼ੇ ਤੇ ਲਾਈ ਜਾਂਦੇ ਹੋ ਯਾਰ।
ਉਹ ਨਹੀਂ, ਉਹ ਨਸ਼ਾ ਕਾਹਨੂੰ ਆ, ਤੂੰ ਸਵਾਦ।
ਉਹ ਕਾਨੂੰ ਕਿਸੇ ਨੂੰ ਸੁਣ ਜੂ, ਹੌਲੀ ਬੋਲ। ਪੰਜ ਮਿੰਟ ਤਾਂ ਬੈਠ ਤੂੰ।
ਪੰਜ ਮਿੰਟ ਵੇਟ ਕਰ ਬਸ, ਤੂੰ ਤਾਂ ਜਹਾਜ਼ ਤੂੰ ਨੌਕਰੀ ਨੌਕਰੀ ਭੁੱਲ ਜਾ, ਚੜ੍ਹ ਹੀ ਲੈ ਜਹਾਜ਼ ਤੂੰ ਤਾਂ।
ਓ ਯਾਰ ਬਾਈ ਬਣ ਕੇ ਪਿੰਡ 'ਚ ਨਾ ਪੱਟੀ ਮੇਸ ਕਰਾ ਦਿਓ ਮੇਰੀ।
ਨਹੀਂ ਕਰਾਉਂਦੇ,
ਉਹ ਪੱਟੀ ਮੇਜ਼ ਕਾਹਦੀ ਆ, ਪੜ ਕੇ ਦੇ ਸਾਹਮਣੇ ਪੀਣਾ।
ਉਹ ਫਿਰ ਦੱਸਦੇ ਤਾਂ ਨਹੀਂ ਕਿਸੇ ਨੂੰ?
ਨਹੀਂ ਦੱਸਦੇ।
ਨਾ ਨਾ, ਜਮੀ ਦੱਸ ਦੇ।
ਬਸ ਠੀਕ ਆ, ਦੱਸਿਓ ਨਾ ਕਿਸੇ ਨੂੰ।
ਨਾ ਨਾ,
ਯਾਰੀ ਦੀ ਸਹੁੰ ਯਾਰ, ਗਾਹਾਂ ਕਿਤੇ ਨਹੀਂ
ਹਾਂ
ਯਾਰੀ ਸਹੁੰ ਆ ਯਾਰ, ਆਪਾਂ ਤਿੰਨਾਂ ਦੀ ਯਾਰੀ ਸਹੁੰ ਖਾਂਦੇ ਆ, ਕਿਸੇ ਨੂੰ ਦੱਸਣਾ ਨਹੀਂ, ਠੀਕ
ਦੱਸਦੇ। ਹੋਰ
ਬਸ ਫਿਰ ਤੂੰ ਵੀ ਮੰਨ ਲਾ ਛੇਤੀ, ਫਿਰ ਬਾਈ ਬਣ ਕੇ ਛੇਤੀ ਚੱਲਾਂਗੇ।
ਆ? ਉਹ ਮਲਾਂਗੇ ਬਸ, ਇਹਦਾ ਮੜਾ ਹੀ ਲੈ, ਇਹਦਾ ਗਏ ਬਸ। ਲਾ ਲਵਾ ਦੇ ਹੁਣ ਜੀ।
ਲੈ, ਬਾਬੇ ਬਾਬੇ ਮੈਂ ਧੁੰਦਲਾ ਧੁੰਦਲਾ ਦਿਖੀ ਜਾਂਦਾ ਯਾਰ।
ਕੋਈ ਨੀ, ਹਟ ਜੂ ਤੈਨੂੰ ਧੂੰਆਂ ਧੂੰਆਂ ਦੇਖਣੋਂ। ਕੋਈ ਨਾ, ਲਾ ਕੇਰਾਂ ਦਾ ਪਹਿਲੀ ਵਾਰ ਹੁੰਦਾ ਹੀ ਆ ਯਾਰ।
ਅਰੇ ਯਾਰ ਬਾਬੇ ਚੱਕਰ ਜਿਹਾ ਆਉਣ ਲਾਤੇ ਯਾਰ।
ਉਹ ਹਟਣਗੇ ਹਜੇ, ਚੱਲਿਆ ਨਹੀਂ ਹਜੇ, ਬਣਿਆ ਨਹੀਂ ਸਰੀਰ ਤੇਰਾ ਹਜੇ, ਬਣੂਗਾ।
ਉਹ ਮੈਂ ਯਾਰ ਘਰੇ ਜਾਨਾ ਬਾਬਾ।
ਉਹ ਕਰੇ ਕਰੇਗਾ ਖੜਾ ਤੈਨੂੰ ਸੁਰਗਾਂ ਝੂਟਾ ਤਾਂ ਹਜੇ ਆਊਗਾ ਕੇਰਾਂ, ਹੋਰ ਤਾਂ ਲਾ।
ਲੈ ਇੱਕ ਹੋਰ ਲਾ ਤੂੰ, ਹੋਰ ਤਾਂ ਲਾ।
ਉਹ ਬਸ।
ਉਹ ਨਹੀਂ ਵਾਧੂ ਪਿਆ, ਲਾ ਤੂੰ ਸਮਾਂ ਦੀ।
ਉਹ ਲਾ ਲਾ, ਇੱਕ ਅੱਧਾ ਲਾ ਲਾ, ਇਹ ਤਾਂ ਤੇਰਾ ਸਰੀਰ ਬਣਿਆ ਹੀ ਨਹੀਂਗਾ ਕੁਛ ਵੀ। ਮਾਰ ਕੇ ਖਿੱਚ, ਇਹਦਾ ਬਣੇਗਾ ਤੂੰ। ਕੋਈ ਨਾ ਕੋਈ ਨਾ, ਕੁਛ ਨਹੀਂ ਹੁੰਦਾ।
ਕਿਉਂ ਆਉਂਦਾ ਨੀ ਯਾਰ? ਬੋਲਦਾ ਨਹੀਂ,
ਉਹ ਕਾਹਨੂੰ ਆ, ਸੈੱਟ ਹੋਊਗਾ।
ਬੋਲਦਾ ਨਹੀਂ।
ਉਹ ਮੈਂ ਬਾਬੇ ਘਰੇ ਜਾਨਾ।
ਕਰੇਗਾ ਹਜੇ ਕੀ ਆ, ਖੜ ਜਾ ਕੋਈ, ਬਹਿ ਜਾ।
ਲੈ
ਘਰੇ ਦੱਸ ਕੀ ਕਰੇਗਾ ਜਾ ਕੇ?
ਆ ਘੁੰਮੀ ਜਾਂਦਾ ਬਾਬੇ।
ਕੋਈ ਨਾ, ਹਟੂਗਾ, ਇਹ ਤਾਂ ਪਹਿਲੀ ਪਹਿਲੀ ਵਾਰ ਘੁੰਮਦਾ ਹੀ ਹੁੰਦਾਗਾ।
ਕੋਈ ਨਾ ਹਟੂ, ਹਜੇ ਤਾਂ ਤੂੰ ਪੇਪਰ ਦੇਣ ਵੀ ਜਾਣਾ, ਹੱਥ 'ਚ ਤਾਂ ਫਾਈਲਾਂ ਚੱਕੀ ਫਿਰਦਾ।
ਇਹਦਾ ਪੇਪਰ ਦਾ ਤੇਰਾ ਦੇ ਦਾ ਪੇਪਰ ਤਾਂ ਹੁਣ ਬਸ ਇਹਦਾ ਦੇਤਾ ਪੇਪਰ ਤਾਂ ਹੁਣ ਇਹਨੇ ਦੇ ਲਿਆ, ਪੇਪਰ ਕੀ ਕਰੇਗਾ ਦੇ ਕੇ?
ਓਏ ਇਹ ਤਾਂ ਛੱਡ ਪਰੇ ਯਾਰ।
ਹੋਰ ਉਹ ਤੋਂ ਕੀ ਕਰਾਉਣਾ, ਪੇਪਰ ਤਾਂ ਦੇ ਲਏ ਹੁਣ ਆਪਾਂ।
ਓਏ ਮੈਂ ਘਰੇ ਜਾਨਾ ਬਾਬਾ।
ਘਰੇ ਖੜ ਜਾ ਹਜੇ ਤਾਂ ਤੂੰ।
ਓਏ ਆਪਾਂ ਆਥਣੇ ਮਿਲਦੇ ਆ, ਮੈਂ ਆਥਣੇ ਆਉਣਾ, ਤੁਸੀਂ ਆਹ ਲਾ ਕੇ ਰੱਖਿਓ ਕੋਲ।
ਹਾਂ, ਇਹ ਤਾਂ ਲਾ ਕੇ
ਜਿਹਦਾ ਬਸ ਲਾ ਲਿਆ, ਫੁੱਲ ਰਹਿੰਦਾ
ਹੈਂ
ਰੱਖ ਲੈਨੇ ਆ।
ਸਮਾਨ।
ਠੀਕ ਆ, ਮੈਂ ਹੁਣ ਜਾਨਾ ਚੰਗਾ।
ਠੀਕ ਆ।
ਨਾ ਨਾ, ਕੋਈ ਨਾ, ਵਾ ਵਾ ਵਗ ਜਾ, ਵਗ ਜਾਏਗਾ ਬਾ, ਠੀਕ ਆ।
ਹਾਂ ਬਾ ਵਗ ਜੂ ਵਗ ਜੂ ਵਗ।
ਮੈਂ ਜਿੱਦੇ ਦਾ ਤੁਹਾਡੇ ਨਾਲ ਰਹਿਣ ਲੱਗਿਆ ਨਾ, ਟੈਨਸ਼ਨ ਤਾਂ ਨੇੜੇ ਤੇੜੇ ਵੀ ਨਹੀਂ ਆਉਂਦੀ ਮੇਰੇ।
ਟੈਨਸ਼ਨ ਆਉਂਦੀ ਵੀ ਨਹੀਂ ਤੈਨੂੰ।
ਹਾਂ, ਸਵਾਦ ਹੀ ਵੱਖਰਾ ਆਉਂਦਾ।
ਹੂੰ।
ਲੈ ਲਵਾ ਦੇ ਛੇਤੀ, ਅੱਜ ਤਾਂ ਇਹ ਵੀ ਮਾੜਾ ਲੱਗਦਾ ਮੈਨੂੰ।
ਉਹ ਡੋਜ਼ ਵੱਧ ਗਈ, ਰੋਜ਼ ਰੋਜ਼ ਲਾਉਣ ਨਾਲੋਂ ਫਰਕ ਪੈ ਜਾਂਦਾ।
ਅੱਛਾ ਯਾਰ,
ਹੋਰ
ਯਾਰ ਆਪਾਂ ਗਲਤ ਤਾਂ ਨਹੀਂ ਕਰੀ ਜਾਂਦੇ ਕਿਤੇ?
ਗਲਤ ਕੀ ਹੈ?
ਹੋਰ ਕਿਤੇ ਆਪਾਂ ਭੈਣ ਦੇ ਯਾਰ ਮਰਦੇ ਵਾਲੇ ਨੇ ਨਸ਼ੇ ਨਾਲ,
ਉਹ ਕੁਛ ਨਹੀਂ ਮਾਰਦੇ ਹੈਗੇ।
ਨਹੀਂ ਮਰਦੇ,
ਭੈਣ ਦੇ ਯਾਰ ਗਰਾਊਂਡ 'ਚ ਹੀ ਪਏ ਰਹਿ ਜਾਂਗੇ
ਉਹ ਕੋਈ ਨਾ, ਇਹ ਤਾਂ ਗੇਮ ਹੀ ਇੱਕ ਖੇਡੀ ਆ ਤੂੰ।
ਹਾਲੇ ਤਾਂ ਬਹੁਤ ਕੁਝ ਪਿਆ ਦੇਖਣ ਵਾਲਾ ਆਪਣਾ।
ਫਿਰ।
ਇਹਦਾ ਗੇ
ਮੈਨੂੰ ਤਾਂ ਬਈ ਦਿਖਾਓ ਯਾਰ,
ਬਸ ਤੈਨੂੰ ਲੈ ਕੇ ਚੱਲੀਏ ਫਿਰ।
ਇੱਕ ਦਵਾ
ਮੈਂ ਮੈਂ ਨਹੀਂ ਕਿਤੇ ਜਾਂਦਾ ਯਾਰ ਬਈ, ਮੈਂ ਬੈਠੂ ਉਰੇ ਬਾਈ ਬਣ ਕੇ, ਇੱਥੇ ਹੀ ਲੈ ਆਓ। ਸਾਰਾ ਕੁਝ ਬੜਾ ਸਰੀਰ ਟੁੱਟਿਆ ਪਿਆ ਅੱਜ ਤਾਂ, ਇਹਨੇ ਵੀ ਕੋਈ ਨਸ਼ਾ ਨਹੀਂ ਕਰਿਆ।
ਉਹ ਇਹ ਕੀ ਕਰੂ, ਰੋਜ਼ ਰੋਜ਼ ਤਾਂ ਪੀ ਜਾਣਾ, ਦਸ ਦਿਨ ਹੋ ਗਏ ਪੀਂਦਿਆਂ ਨੂੰ। ਇਹ ਤਾਂ ਆਪਾਂ ਦਵਾਈ ਤੈਨੂੰ ਇੱਕ ਹੋਰ ਦੇਵਾਂਗੇ।
ਕਿਹੜੀ ਦਵਾਈ?
ਦਵਾਈ ਹੈਗੀ ਆ।
ਦਵਾਈ ਹੈਗੀ ਇੱਕ,
ਤੇਰੇ ਕੋਲ ਹਜ਼ਾਰ ਰੁਪਈਆ ਹੈਗਾ?
ਪੈਸੇ ਤਾਂ ਹੈਗੇ ਨੇ, ਪਹਿਲਾਂ ਦਵਾਈ ਵੀ ਦੱਸ ਕਿਹੜੀ।
ਬਸ ਫਿਰ ਤੂੰ ਦਵਾਈ ਤੈਨੂੰ ਸਿਰੇ ਹੀ ਦਵਾਵਾਂ, ਤੂੰ ਸੁਰਗਾਂ ਝੂਟਾ ਹੀ ਲਏਗਾ ਫਿਰ ਉਹਦੇ ਨਾਲ।
ਉਹਨਾਂ ਨਾਲ ਭੈਣ ਦੇ ਯਾਰ ਉਹ ਕਿਤੇ ਆਪ ਹੀ ਨਾ ਮੁੜੋਂ।
ਓਏ ਮੁੜਾਂਗੇ ਯਾਰ,
ਮੁੜਾਂਗੇ ਤੈਨੂੰ, ਤੇਰੇ ਕੋਲੇ ਵੀ ਆਵਾਂਗੇ।
ਉਹ ਐ ਨਹੀਂ ਅੜੀ, ਇੱਕ ਬੰਦਾ ਜਾਊ ਤੁਹਾਡੇ ਚੋਂ, ਕਿਹੜਾ ਜਾਊ ਦੇਖੋ।
ਉਹ ਦੋਨੀ ਵਗ ਜਾਣ, ਤੂੰ
ਜਾਣਾ ਤਾਂ
ਨਾ ਨਾ, ਇੱਕ ਬੰਦਾ ਮੇਰੇ ਕੋਲੇ ਬੈਠੋ ਇੱਥੇ
ਬੈਠਾ ਇੱਥੇ। ਉਹ ਬਹਿ ਜਾ ਤੂੰ, ਤੈਨੂੰ ਕੀ ਡਰ ਆ ਇੱਥੇ?
ਤੂੰ ਬੈਠਾ ਰਹਿ, ਅਸੀਂ ਹੁਣ
ਬਾ, ਫੇਰ ਮੇਰੇ ਕੋਲੇ ਪੈਸੇ ਹੈ ਨਹੀਂ ਬਈ।
ਉਹ ਯਾਰ ਐਂ ਕਾਹਨੂੰ ਕਰਦਾ, ਚੱਲ
ਨਾ, ਇੱਕ ਬੰਦਾ ਬੈਠੋ।
ਨਾ ਨਾ,
ਇੱਕ ਬੰਦਾ ਜਾਂਦਾ ਫਿਰ, ਇਹਨੂੰ ਪੈਸੇ ਤਾਂ ਦੇ ਦੇ ਪਹਿਲਾਂ।
ਇਹਨੂੰ ਇਹ ਜਾਊਗਾ, ਪੱਕੀ ਗੱਲ ਹੈ?
ਹਾਂ ਇਹਨੂੰ ਇਹ ਜਾਊਗਾ, ਪੱਕੀ ਗੱਲ ਆ।
ਪੱਕੀ ਗੱਲ ਆ।
ਪੰਜ ਸੌ ਨਾਲ ਸਰਦਾ ਨਹੀਂ।
ਨਾ ਨਾ, ਹਜ਼ਾਰ ਨਾਲ ਹੀ ਸਰੂਗਾ।
ਦਵਾਈ ਬਾਹਲੀ ਟੌਪ ਦੀ ਆ, ਤੂੰ ਤਾਂ ਕਹੇਗਾ ਸਿਰੇ ਹੀ ਚੀਜ਼ ਆ।
ਲੈ ਫੜ, ਕਰਾਰੇ ਕਰਾਰੇ ਨੋਟ ਨੇ ਬਾਈ ਬਣ ਕੇ, ਸਮਾਨ ਵੀ ਕਰਾਰਾ ਲੈ ਕੇ ਆਈ ਚੰਗਾ,
ਹਾਂ
ਪੂਰਾ ਕਰਾਰਾ ਆਊ ਜਮਾ, ਨੋਟਾਂ ਵਰਗਾ ਹੀ ਆਊ ਸਮਾਨ ਵੀ।
ਛੇਤੀ ਜਾ।
ਆਹ ਛੇਤੀ ਜਾ, ਛੇਤੀ ਮੁੜ, ਛੇਤੀ ਆ ਇਹਨੂੰ ਸੁਰਗਾਂ ਝੂਟਾ ਦਵਾ ਦਈਏ ਆਪਾਂ। ਇਹਨਾਂ ਗੇਮ ਹੀ ਇੱਕ ਖੇਡੀ ਸੀ। ਖੜ ਜਾ ਹਜੇ ਤਾਂ ਤੈਨੂੰ ਦਵਾਵਾਂਗੇ ਸੁਰਗਾਂ ਝੂਟਾ।
ਆ ਬੜੇ ਯਾਰ, ਆ ਨਹੀਂ ਮੈਂ ਪੀਂਦਾ ਯਾਰ,
ਇਹ ਤਾਂ ਹੁਣ ਕੀ ਕਰੂ, ਇਹ ਤਾਂ ਕੰਮ ਹੋ ਗਿਆ।
ਯਾਰ ਗਾਲੀ ਫੂਕੀ ਜਾਂਦਾ ਕੱਲਾ।
ਤੈਨੂੰ ਕੋਈ ਨਾ, ਹਜੇ ਤਾਂ ਖੜਾਉਣੇ ਆ ਤੈਨੂੰ ਦੂਜੀ ਗੇਮ।
ਹਲੇ ਸਭ ਮੇਰਾ ਸੌਕੜਾ ਹਲੇ ਤੱਕ ਆਇਆ ਵੀ ਨਹੀਂ, ਫੋਨ ਵੀ ਬੰਦ ਹੋਣ ਵਾਲਾ ਮੇਰਾ ਤਾਂ। ਓਏ ਆ ਜਾ ਭਰਾਵਾ, ਕਿੱਥੇ ਰਹਿ ਗਿਆ? ਸਾਡਾ ਤਾਂ ਬੰਦਾ ਮਰੀ ਜਾਂਦਾ।
ਕਿੰਨੇ ਕ ਟਾਈਮ ਤੱਕ ਆਊਗਾ?
ਬਸ ਆ ਜਾਊ ਦਸ ਵੀਹ ਪੰਜ ਮਿੰਟਾਂ 'ਚ।
ਲੈ ਕੇ ਕੀ ਆਊਗਾ?
ਉਹ ਲੈ ਕੇ ਆਊ ਦਵਾਈ, ਤੇਰੇ ਵਾਸਤੇ ਤਾਂ ਮੰਗਾਈ ਆ ਯਾਰ ਤੈਨੂੰ।
ਓਏ ਇਹੋ ਜਿਹਾ ਕੁਛ ਤਾਂ ਨਹੀਂ ਲਿਆਉਂਦਾ,
ਓਏ ਬਸ ਇਹ ਤਾਂ ਸਾਡੇ ਭੁੱਲ ਜਾਏਗਾ ਤੂੰ, ਜਿਹੜੀ ਆਪਾਂ ਦਵਾਈ ਦੂਜੀ ਲਾਵਾਂਗੇ।
ਉੱਪਰਲੀ ਚੀਜ਼ ਹੈ ਜਮਾ।
ਟੌਪ ਦੀ ਚੀਜ਼ ਆ, ਇਹ ਤੋਂ ਕਹਾਂ ਚੀਜ਼ ਹੀ ਨਹੀਂ ਆਉਂਦੀ ਯਾਰ।
ਆ ਊਂ ਨਾ ਕਰੇ ਪਤਾ ਲੱਗ ਜੇ।
ਹੋਰ ਉਹ ਘਰੇ ਕੀ ਪਤਾ ਲੱਗਣਾ ਯਾਰ।
ਹੋਰ ਮੇਰੇ ਤਾਂ ਬੁੜੇ ਨੂੰ ਵੀ ਇਹਦਾ ਸ਼ੱਕ ਹੋਇਆ ਪਿਆ।
ਉਹ ਬਸ ਤੂੰ ਫਿਰ ਏਦੂ ਬਾਅਦ ਸ਼ੱਕ ਹੁਣ ਉਹੀ ਹੋ ਜੂ ਤੇਰਾ।
ਔਰ ਮੈਂ ਤਾਂ ਭੈਣ ਭਿੱਖ ਚੋਰੀਓਂ ਲਿਆਉਂਦਾ ਸੀ, ਮੈਂ ਤਾਂ ਕੋਠੇ ਤੇ ਬਹਿ ਕੇ ਪੀਣ ਲੱਗ ਗਿਆ ਇਹ।
ਉਹ ਕੋਈ ਨਹੀਂ, ਆਪਾਂ ਹੁਣ ਹੋਰ ਹੀ ਹਿਸਾਬ ਨਾਲ ਲਾਇਆ ਕਰਾਂਗੇ, ਇਹ ਤਾਂ ਭੁੱਲ ਜਾਂਗੇ ਆਪਾਂ।
ਠੀਕ ਆ।
ਬਸ ਠੀਕ ਬਾ ਉਹਨੂੰ ਫੋਨ ਫਾਨ ਕਰ ਲੈ ਯਾਰ।
ਬਾ ਫੋਨ ਕਰ ਲੈਣੇ, ਆਜੂ, ਕਿਉਂ ਜਨਤਾ ਲੈਣਾ।
ਬਾ ਉਹਨੂੰ ਛੇਤੀ ਬੁਲਾ, ਮੇਰਾ ਬੜਾ ਸਰੀਰ ਟੁੱਟਿਆ ਪਿਆ।
ਉਹ ਬਸ ਸਰੀਰ ਇਹ ਦੋਏ ਟੁੱਟਣੋਂ ਹਟ ਜੂ ਆਪਣਾ, ਜਿਹੜਾ ਆਪਾਂ ਉਹ ਚੀਜ਼ ਲਾਵਾਂਗੇ।
ਪੱਕੀ ਗੱਲ ਹੈ?
ਪੱਕੀ ਗੱਲ ਆ ਜਮਾ।
ਆ
ਠੀਕ ਆ।
ਹੋਰ ਕਿਵੇਂ ਆ?
ਵਧੀਆ ਵਧੀਆ ਵਧੀਆ, ਤੂੰ ਦੱਸ, ਠੀਕ ਹੈ?
ਵਧੀਆ ਵਧੀਆ। ਲੈ ਸਮਾਨ ਦੇ ਮੈਨੂੰ।
ਮਣੀ ਦੇ ਮਣੀ ਕਰਾਂ।
ਮੈਂ ਮਣੀ ਵੀ ਆ ਚੱਕ ਨਾਲ ਦੀ ਨਾਲ।
ਹੋਰ ਜਾਣਾਗਾ ਮੈਂ ਛੇਤੀ।
ਨਾ ਨਾ ਠੀਕ ਆ, ਬੰਦਾ ਤਾਂ ਪੱਟੀ ਜਾਂਦੇ ਆ ਬਸ।
ਬੰਦਾ ਬੰਦਾ ਪੱਟਾ ਨਾ ਕੋਈ। ਸਮਾਨ ਇੱਕ ਨੰਬਰ ਆ, ਚੱਕਰ ਨਾ ਮੰਨ ਕੋਈ।
ਨਾ ਬਸ ਠੀਕ ਆ, ਸਮਾਨ ਵਧੀਆ ਹੋਣਾ ਚਾਹੀਦਾ।
ਮੈਂ ਨਾ ਤੂੰ ਟੈਨਸ਼ਨ ਕਿਉਂ ਲੈਣਾ?
ਠੀਕ ਆ, ਗਾਹਕ ਨੂੰ ਵੀ ਦੇ।
ਉਹ ਯਾਰ ਆਈ ਨਹੀਂ ਹੈਗਾ ਯਾਰ,
ਓਏ ਆ ਜੂਗਾ, ਆਊਗਾ ਆਊਗਾ।
ਇੱਥੇ ਭਾਵੇਂ ਦੀ ਘਾਹ ਦੀ ਟਰਾਲੀ ਪੱਟਤੀ ਮੈਂ।
ਓਏ ਆਊਗਾ।
ਕਿਉਂ ਓਏ?
ਕਿਉਂ ਲਿਆ ਸਮਾਨ?
ਲੈ ਆਇਆ ਸਮਾਨ ਤਾਂ, ਸਮਾਨ ਤਾਂ ਪੂਰਾ ਇੱਕ ਨੰਬਰ ਦਿੱਤਾ ਨਾ ਬੰਦੇ ਨੇ।
ਕਿਵੇਂ ਆ? ਬਾਬਾ ਠੀਕ ਆ।
ਓਏ ਇਹ ਕਹੇ ਆਸਮਾਨ ਐ,
ਉਹ ਇਹ ਵੀ ਇੱਕ ਸਮਾਨ ਆ।
ਇਹਨੂੰ ਹੁਣ ਕੀ ਕਰਾਂ, ਖਾ ਲਾਂ ਮੈਂ?
ਉਹ ਖਾਣਾ ਨੀ,
ਖਾਣਾ ਨਹੀਂ
ਹਾਂ
ਇਹ ਤਾਂ ਲਾਉਣਾ ਪੈਂਦਾ ਤਰੀਕੇ ਨਾਲ।
ਲਾਉਣਾ ਪੈਂਦਾ ਇਹਦਾ, ਚੱਲਣਾ ਪਊ ਆਪਾਂ ਨੂੰ ਕਿਤੇ।
ਕਿੱਥੇ?
ਟਿਕਾਣਾ ਹੁੰਦਾ ਇਹਦਾ ਵੀ ਲਾਉਣ ਦਾ ਕੋਈ।
ਮੈਨੂੰ ਦੱਸ ਤਾਂ ਸਹੀ ਵੀ ਕਿਵੇਂ ਲੱਗੂ।
ਉਹ ਇਹ ਜਿਵੇਂ ਪੇਪਰ ਦਾ ਉਹ ਹੁੰਦਾ ਤਰੀਕਾ, ਇਹਦਾ ਵੀ ਕੋਈ ਅੱਡ ਤਰੀਕਾ ਗਾ।
ਹਾਂ ਫਿਰ ਚਲੋ, ਫਿਰ ਕਿੱਥੇ ਜਾਣਾ?
ਆਪਣਾ ਟਿਕਾਣਾ ਹੈਗਾ, ਆਪਾਂ ਉੱਥੇ ਚੱਲਦੇ ਹਾਂ।
ਉੱਥੇ ਚੱਲਦੇ ਆ, ਤੈਨੂੰ ਉੱਥੇ ਸੁਰਗਾਂ ਦੇ ਝੂਟੇ ਦਵਾ ਕੇ ਲਿਆਉਣੇ
ਹੋਰ ਉੱਥੇ ਇਹਦਾ
ਤੁਰ ਕੇ ਜਾਣਾ ਪਊ ਬਈ, ਅੱਜ ਮੋਟਰਸਾਈਕਲ ਮੈਂ ਲੈ ਕੇ ਨਹੀਂ ਆਇਆ।
ਆ।
ਕੋਈ ਨੀ, ਤੁਰਕੀ ਚੱਲ ਵੜਾਂਗੇ।
ਤੁਰ ਕੇ ਬਾਅਦ ਚੱਲਾਂਗੇ ਆਪਾਂ,
ਕਿੱਡੀ ਕੁ ਦੂਰ ਆ?
ਉਹ ਥੋੜ੍ਹੀ ਦੂਰ ਆ, ਬਸ ਨਾਲ ਹੀ ਆ।
ਬਸ ਆ ਨੇੜੇ ਹੀ ਇੱਥੇ ਹੀ।
ਇਹ ਉੱਥੇ ਕੋਈ ਇਹਦਾ ਜਗ੍ਹਾ ਦਾ ਸਿਸਟਮ ਹੁੰਦਾ, ਕਈ ਵਾਰ ਹੋਰ ਹਿਸਾਬ ਨਾਲ ਲਾਉਣਾ ਪੈਂਦਾ ਇਹ ਉਹ
ਓਏ ਇਹਨੂੰ ਕਹਿੰਦੇ ਕੀ ਨੇ? ਓਏ ਮੈਂ ਤਾਂ ਐ ਪੁੱਛਦਾ, ਇਹਨੂੰ ਕਹਿੰਦੇ ਕੀ ਨੇ, ਚੀਜ਼ ਕੀ ਆ ਇਹ?
ਉਹ ਬਸ ਇਹ ਦਵਾਈ ਆ ਯਾਰ, ਇਹ ਵੀ ਇੱਕ ਤਰ੍ਹਾਂ ਦੀ ਦਵਾਈ ਆ।
ਦਵਾਈ ਹੈ ਇੱਕ ਤਰ੍ਹਾਂ ਦੀ ਇਹ।
ਅੱਛਾ ਆ ਜਾਓ ਫਿਰ ਚਲੋ।
ਹਾਂ ਚਲੋ।
ਕੀ ਬਣੂ ਯਾਰ ਪਿੰਡ ਦਾ? ਇਹ ਤਾਂ ਆਪ ਹੈਗੇ ਨਸ਼ੇੜੀ ਤੇ ਸਰਪੰਚ ਦਾ ਮੁੰਡਾ ਵੀ ਬਣਾਤਾ। ਮੇਰੇ ਨਾਲ ਪੜਦਾ ਰਿਹਾ, ਸਮਝਾਉਣਾ ਪਊ ਤਾਂ ਮੈਨੂੰ ਅੰਦਰ ਜਾ ਕੇ।
ਓਏ ਆ ਕਿੱਥੇ ਲਿਆ ਇਹ?
ਉਹ ਤੈਨੂੰ ਇੱਥੇ ਇਹੀ ਤਾਂ ਜਗ੍ਹਾ ਆ ਗਈ ਜਿੱਥੇ ਆਉਣਾ ਗਾ।
ਓਏ ਇਹ ਕਿਹੜੀ ਜਗ੍ਹਾ? ਇਹ ਤਾਂ ਆਪਣੇ ਪਿੰਡ ਵਾਲਾ ਪੈਲਸ ਆ, ਇਹ ਤਾਂ ਗਰੀਬ ਕੁੜੀਆਂ ਦੇ ਵਿਆਹ ਖਾਤਰ ਬਣਾਇਆ ਸੀ।
ਓਏ ਆਪਾਂ ਤਾਂ ਇੱਥੇ ਆਪਦਾ ਕਰਨਾ ਗਾ, ਇੱਥੇ ਕੋਈ ਆ ਜੂ, ਤੂੰ ਆ ਜਾ ਅੰਦਰ।
ਆਇਆ ਤੂੰ ਇੱਥੇ ਦੇਖ ਲੂ, ਫੇਰ ਝਾਕੀ
ਹੋਰ
ਆਹ
ਜਾਵਾਂਗੇ।
ਦੇਖ ਲੂਗਾ ਇੱਥੇ।
ਪਿੰਡ ਦੀ ਪੱਟੀ ਮੇਜੀ ਫਿਰੀ ਜਾਂਦਾ, ਨਾਲੇ ਵਿੱਚ ਹੀ ਮੈਨੂੰ ਲਾਤਾ।
ਓਏ ਯਾਰ ਤੂੰ ਆ ਜਾ ਅੰਦਰ।
ਉਹ ਖੜੇ ਨੇ, ਉਹ ਵਗ ਗਏ ਅੰਦਰ ਮੇਰੇ ਖਿਆਲ ਦੇ, ਹੁਣ ਕੁਛ ਨਾ ਕੁਛ ਕਰਨਗੇ। ਚੱਲ ਜਾ ਕੇ ਦੇਖਦਾ।
ਉਹ ਨੀ ਓਏ ਓਏ ਬਹਿ ਜਾ, ਬਹਿ ਜਾ ਇੱਥੇ।
ਬਹਿ ਜਾ ਉਰੇ।
ਚੱਲ ਹੈਲੋ, ਕੱਢ ਹਥਿਆਰ ਆਪਣੇ। ਬਹਿ ਜਾ, ਬਹਿ ਜਾ।
ਕਿਹੜੇ ਹਥਿਆਰ?
ਓਏ ਤੈਨੂੰ ਦੱਸਾਂ ਕਿਹੜੇ ਹਥਿਆਰ, ਬਹਿ ਜਾ ਹਥਿਆਰ।
ਭਾਵੇਂ ਯਾਰ ਊਂ ਤਾਂ ਨਹੀਂ ਕੱਟਾ ਕੁੱਟਾ ਲਈ ਬੈਠੇ।
ਉਹ ਨਾ, ਕੱਟਾ ਕਿੱਥੇ, ਹਥਿਆਰ ਕੱਢ ਤੂੰ।
ਨਾ ਨਾ। ਓਏ ਆਹ ਤਾਂ ਰੋਟੀਆਂ ਵਾਲਾ ਕਾਗਜ਼ ਆਇਆ।
ਓਏ ਇਹੀ ਕੰਮ ਦਿੰਦਾ,
ਉਹ ਈਸੀ ਦੀ ਉਹ ਜਿਹੜੀ ਲਿਆਂਦੀ ਹੈ ਡਲੀ ਜੀ ਆਪਾਂ ਨੇ, ਈਸੀ ਦੀ ਕੰਮ ਦਊਗੀ।
ਇਹੀ ਦਾ ਰੋਲ ਆ।
ਅੱਛਾ,
ਹੋਰ
ਬਹਿ ਜਾਓ ਤੁਸੀਂ ਤਾਂ।
ਬਹਿ ਜਾ।
ਬਹਿ ਗਏ, ਬਹਿ ਜਾ।
ਓਏ ਉਰੇ ਬਹਿ ਜਾ ਨਾ ਯਾਰ, ਆਇਆ ਇੱਡੀ ਭੈਣ ਦੀ ਥੱਲੇ ਲੱਗਦੀ ਨਹੀਂ ਐ।
ਬਹਿਨੇ ਆ, ਬਹਿਨੇ ਆ।
ਥੱਲੇ ਲਾ ਲਾ,
ਉਹ ਨਹੀਂ, ਫਿਰ ਬਣਨਾ ਨਹੀਂ ਇਹ।
ਉਹ ਬਣੂਗਾ।
ਉਹ ਨਹੀਂ ਬਣਦੀ ਇਹਦਾ।
ਉਹ ਬਹਿ ਜਾ ਕੰਜਰ ਦਿਆ, ਥੱਲੇ ਲਾ ਲਾ ਇਹਨੂੰ, ਇੱਥੇ ਤਾਂ ਅਸੀਂ ਭੱਜਣ ਵਾਲੇ ਵਾਂਗੂ ਬੈਠਾ।
ਉਹ ਲੈ ਬਹਿ ਗਿਆ ਮੈਂ ਤਾਂ। ਆ ਵੀ ਯਾਰ ਚਲਾ ਲਓ ਤੁਸੀਂ, ਕੀ ਕਰੀ
ਉਹ ਉਹ ਚਲਾ ਲਾ
ਬਸ ਚਲਾਉਣੇ
ਜਾਂਦੇ ਹੋ?
ਯਾਰ, ਛੇਤੀ ਚਲਾ ਯਾਰ, ਮੁੰਡਾ ਔਖਾ।
ਆ।
ਛੇਤੀ ਬਣਾ ਦੇ ਇਹਨੂੰ, ਵਧੀਆ ਹੀ ਲਵਾ ਇੱਕ ਅੱਧੀ ਲਾਈਨ ਇਹਨੂੰ ਦਾਰੂ ਦੀ।
ਨਾ ਸ ਇਹ ਆ ਪਾਣੀ ਦਾ ਲਾਈਟਰ ਆ ਪੰਨੀ, ਇਹ ਜ਼ਰੂਰੀ ਹੁੰਦਾ ਸਿਸਟਮ?
ਇਹੀ ਤਾਂ ਜ਼ਰੂਰੀ ਹੈ, ਇਹਦੀ ਤਾਂ ਲੱਗਦਾ।
ਅੱਛਾ,
ਹੋਰ
ਆਹ ਯਾਰ
ਇੰਨਾ ਕੁ ਰੱਖ ਲੈਂਦੇ ਆਪਾਂ ਹੈਂ।
ਇੰਨਾ ਕੁ ਲਾ ਫੇਰ ਲਾਵਾਂਗੇ ਨਾ।
ਇਹ ਉਹ ਹਜ਼ਾਰ ਦਾ ਇੰਨਾ ਕੀ ਦਿੱਤਾ ਇਹ?
ਇੰਨਾ ਕੀ ਆਉਂਦਾ ਇਹ ਤਾਂ, ਇਹਦਾ ਬਾਲਾ ਹੀ ਮਹਿੰਗੀ ਚੀਜ਼ ਆ ਇਹ, ਇਹੀ ਤਾਂ ਸਾਰਿਆਂ ਨਾਲੋਂ ਤਕੜੀ ਆ।
ਆ ਭੈਣ ਦੇ ਯਾਰ, ਉਹ ਜਮੀ ਚੁੰਡੀ ਐ।
ਉਹ ਬਾਹਲੀ ਤਕੜੀ ਆ ਇਹ ਚੀਜ਼।
ਅੱਛਾ ਯਾਰ,
ਲਵਾ ਇਹਨੂੰ ਯਾਰ ਇੱਕ ਲਾਈਨ ਦਾ ਤਕੜੀ ਕੰਮ ਦੂਗਾ, ਔਖਾ ਵਾਲਾ।
ਲੈ ਲਵਾਉਣੇ ਆ। ਲੈ ਲਵਾਏ ਤੂੰ
ਲਾ ਲਾ ਕਰਾਂ ਉਹ ਥੱਲੇ ਲਾਈਟਰ
ਇਹਨੂੰ ਕਿਵੇਂ ਖਿੱਚਾਂ ਮੈਂ ਹੁਣ?
ਪਾਇਪ ਰਹਿ ਗਈ।
ਲਾ ਲਾ ਇਹਦੇ, ਪਹਿਲਾਂ ਲਾ ਕੇ ਦੇ ਦੇ ਇਹਨੂੰ। ਲੋਟ ਨਾ ਲੱਗੂਗਾ ਇਹ, ਫਿਰ ਗੋਲ ਹੋਊਗਾ।
ਲੋਟ ਨਾ ਲੱਗੂ। ਇੱਕ ਤਾਂ ਤੈਨੂੰ ਸਾਰਾ ਕੁਝ ਸਿਖਾਉਣਾ ਪੈਂਦਾ ਗਾ।
ਓਏ ਹੁਣ
ਹੋਣਾ ਪਊ।
ਸਭ।
ਮੈਂ ਇਹ ਕੰਜਰ ਕਿੱਤਿਆਂ 'ਚ ਪਿਆ ਹੀ ਨਹੀਂ, ਮੈਨੂੰ ਤਾਂ ਨਸ਼ੇ ਨਾਲ ਬਾਹਲੀ ਨਫ਼ਰਤ ਸੀ।
ਲਿਆ ਪਾਇਪ ਫੜ।
ਉਹ ਪੈ
ਇਹਦੇ ਨਾਲ ਕਿਵੇਂ ਲਾਵਾਂ?
ਇਹਦੇ ਨਾਲ
ਉਹ ਅੰਦਰ ਧੂੰਆਂ ਖਿੱਚ।
ਧੂੰਆਂ ਖਿੱਚਣਾ ਉਹ
ਹੋਰ
ਕੱਢਦਾ ਸੀ ਧੂੰਆਂ।
ਧੂੰਆਂ ਕੱਢੂ, ਕੋਲੇ ਲਾ ਦੂੰ।
ਬਾਹਰੇ ਨਹੀਂ ਕੱਢਣਾ ਧੂੰਆਂ, ਅੰਦਰ ਹੀ ਰੱਖਣਾ।
ਕਿਉਂ?
ਫੇਰ ਹੀ ਤਾਂ ਬਾਹਰੇ ਤਾਂ ਬੇਕਾਰ ਹੋ ਜੂ ਇਹ। ਅੰਦਰ ਹੀ ਰੱਖਣਾ ਹੈ ਸਾਰਾ ਧੂੰਆਂ ਹੁਣ। ਉਹ ਕੋਈ ਨਾ, ਲੱਗਦਾ ਨਾ।
ਇਹ ਤਾਂ ਬਾਹਲੀ ਭੈੜੀ ਚੀਜ਼ ਆ ਓਏ।
ਇਹੀ ਤਾਂ ਮੈਂ ਤੈਨੂੰ ਕਹਿੰਦੀ, ਇਹੀ ਦਵਾਉਣੀ ਸੀ ਤੈਨੂੰ।
ਇਹਦਾ ਭੈਣ ਚੋਦ ਦੀ ਸਿੱਧੀ ਦਿਮਾਗ 'ਚ ਵੱਜੀ ਓਏ।
ਉਹ ਕੋਈ ਨਾ, ਇਹ ਤਾਂ ਸਰੂਰ ਬਣੂ ਇਹਦਾ। ਇਹ ਤਾਂ ਤੂੰ ਇੱਕ ਵਾਰੀ ਹੋਰ ਲਾ ਇਹਨੂੰ।
ਲੈ ਇੱਕ ਵਾਰੀ ਹੋਰ ਲਾ।
ਲਾ ਲਾ ਹੁਣ ਤਾਂ ਇੱਕ ਵਾਰੀ ਹੋਰ।
ਓਏ ਇਹਦੀ ਮੁਸਕ ਤਾਂ ਨਹੀਂ ਆਉਂਦੀ?
ਕੁਛ ਵੀ ਨਹੀਂ ਆਉਂਦੀ।
ਇਹ ਚੀਜ਼ ਘੈਂਟ ਆ ਨਾ, ਨਾ ਮੁਸਕ ਆਵੇ ਇਹਦੀ।
ਹੋਰ ਸਾਰਿਆਂ ਨਾਲੋਂ ਵਧੀਆ ਚੀਜ਼ ਆ।
ਨਾਲੇ ਭੈਣ ਇੱਕ ਲੈਣੀ ਦਿਮਾਗ 'ਚ ਵੱਜੀ।
ਹੋਰ ਉਹਦੇ ਨਾਲੋਂ ਤਕੜੀ ਆਪਾਂ ਤਾਂ ਊਈਂ ਉਹ ਲਾਈ ਬੈਠਾ ਤਾ।
ਲੈ ਲੈ।
ਕੱਢ ਲਾ।
ਓਏ ਮੈਂ ਬਾਬੇ, ਮੈਂ ਨਹੀਂ ਪੀਂਦਾ ਹੋਰ।
ਇੱਕ ਹੋਰ ਲਾ ਲਾ।
ਓਏ ਨਾ ਨਾ ਬਾਬੇ, ਮੇਰਾ ਓਕੇ ਹੈ ਕੰਮ ਬਸ।
ਉਹ ਕੁਛ ਨਹੀਂ ਹੁੰਦਾ, ਇਹ ਤਾਂ ਬਣ ਜੂ ਤੇਰਾ ਸਰੀਰ।
ਓਏ ਕਾਹਨੂੰ, ਮੈਂ ਘਰੇ ਵੀ ਜਾਣਾ, ਮੇਰੇ
ਹਾਂ, ਇੱਕ ਇੱਕ
ਉਹ ਬਾਗ
ਬੁੜੇ ਨੂੰ ਸ਼ੱਕ ਹੋ ਜੂ ਯਾਰ।
ਹੋਰ। ਓਏ ਇੱਕ ਲਾ ਲਾ, ਇੱਕ ਲਾ ਲਾ।
ਇਹਦਾ ਮੈਂ ਲਾ ਲੈਣਾ, ਅੱਧਾ ਪਿਆ ਨਾ ਸਮਾਨ, ਇਹ ਮੈਨੂੰ ਦੇ ਦੇ ਬਈ, ਇਹ ਮੈਂ ਤੂੰ ਲੈ ਆਪਾਂ ਕੋਈ ਨਾ, ਕੱਲ੍ਹ ਨੂੰ ਮੈਂ ਪੈਸੇ ਹੋਰ ਲੈ ਆਊਂ।
ਹਾਂ, ਅੱਧਾ ਪਿਆ ਰੇ। ਚੱਲ ਤੂੰ ਲਾ ਲਈ। ਨਾ ਨਾ, ਕੋਈ ਨਾ।
ਫਿਰ ਮੈਂ ਟਾਇਟ ਹੋ ਜਾਊਂਗਾ ਨਾ ਬਾਹਲਾ, ਮੈਂ ਰਾਤ ਨੂੰ ਜਾ ਕੇ ਪੀਊਂਗਾ ਘਰੇ।
ਉਹ ਕੋਈ ਨੀ, ਲਾ ਲਿਆ ਕੋਈ ਨਹੀਂ, ਪਹਿਲਾਂ ਸਿੱਖ ਤਾਂ ਲੈ, ਫੇਰ ਲਾਉਣ ਲੱਗੇਗਾ।
ਤੂੰ ਸਿੱਖ ਲਿਆ ਫਿਰ।
ਬਸ ਸਿੱਖ ਗਿਆ, ਮੈਨੂੰ ਆਹ ਦੇ ਦਿਓ ਕਾਗਜ਼ ਯਾਰ।
ਇਹਦਾ ਸਾਰੇ ਹੀ ਲਾਈ ਜੀ ਤੂੰ।
ਹੈਲੋ,
ਹੂੰ।
ਕੀ ਕਰਦੇ ਹੋ ਤੁਸੀਂ ਓਏ?
ਬੜਾ ਸਿਰਾ।
ਓਏ ਆ ਜਾ।
ਹਾਂ।